ਜਲਿਆਂਵਾਲੇ ਬਾਗ ਦੇ ਲਾਗੇ ਮੇਰਾ ਹੋਟਲ ਡੀਐਸ ਹੈ। ਇਹ ਮੇਰਾ ਮਨੋਜ ਕੁਮਾਰ ਅਗਰਵਾਲ ਦੇ ਨਾਂ ਦੇ ਆਪਣਾ ਕੋਰਟ 'ਚ ਮੈਟਰ ਚੱਲਣ ਦਾ ਪ੍ਰਾਪਰਟੀ ਨੂੰ ਲੈ ਕੇ, ਤੇ ਜਿਹੜਾ ਜਰਨੈਲ ਢੋਟ ਆ, ਇਹ ਮੌਕੇ ਦਾ ਇੱਥੇ ਮੌਜੂਦਾ ਕੌਂਸਲਰ ਆ ਵਾਰਡ ਨੰਬਰ ਅਠਵੰਜਾ ਦੇ ਵਿੱਚ।
ਹੂੰ ਹੂੰ
ਇਹ ਜੀ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਅੱਜ ਡੇਢ ਦੋ ਸੌ ਬੰਦਾ ਲੈ ਕੇ ਆਇਆ ਵਾ, ਇੱਥੇ ਹੋਟਲ ਦੇ ਬਾਹਰ ਖੜਾ ਵਾ ਤੇ ਸਾਨੂੰ ਪ੍ਰੈਸ਼ਰਾਈਜ਼ ਕਰ ਰਿਹਾ ਵਾ ਕਿ ਜਿਹੜਾ ਤੁਸੀਂ ਉੱਤੇ ਬੋਰਡ ਲਾਇਆ ਵਾ, ਇਹਨੂੰ ਲਾਹ ਦਿਓ। ਪਰ ਇਹ ਤਾਂ ਡੈਮੋਕ੍ਰੇਸੀ ਹੈ। ਸਾਨੂੰ ਆਨਿਓ ਬੰਨਿਓ ਆਪਣਾ ਪ੍ਰਾਈਵੇਟ ਨੰਬਰਾਂ ਤੋਂ ਫੋਨ ਆ ਰਹੇ ਕਿ ਬੋਰਡ ਲਾ ਦਿਓ, ਤੁਹਾਡਾ ਇਹ ਕਰ ਦਾਂਗੇ। ਇੰਨੇ ਕੁ ਪ੍ਰੈਸ਼ਰਾਈਜ਼ ਹੋ ਚੁੱਕੇ ਆ, ਹੁਣ ਸੋਚ ਰਹੇ ਹਾਂ ਕਿ ਬੋਰਡ ਲਾ ਦਈਏ। ਐਸ ਐਚ ਓ ਸਾਹਿਬ ਵੀ ਆਏ ਆ, ਉਹ ਕਹਿੰਦੇ ਬਹਿ ਕੇ ਜੋ ਤੁਹਾਡਾ ਹੈਗਾ ਆ, ਆਪਸ 'ਚ ਬਹਿ ਕੇ ਕਰ ਲਓ। ਤੇ ਥਾਣੇ ਜਾ ਰਹੇ ਹਾਂ, ਥਾਣੇ ਜਾ ਕੇ ਤੇ ਜੋ ਗੱਲਬਾਤ ਹੋਏਗੀ ਤੁਹਾਨੂੰ ਬਾਅਦ ਚੋਂ ਦੱਸੀ ਜਾਏਗੀ।
ਕੀ ਮੈਟਰ ਕੀ ਆ?
ਮੈਟਰ ਕੀ ਹੈਗਾ ਸੀ ਕਿ?
ਮੈਟਰ ਜੀ ਸਾਡਾ ਮਨੋਜ ਕੁਮਾਰ ਅਗਰਵਾਲ ਦੇ ਨਾਲ ਪ੍ਰਾਪਰਟੀ ਨੂੰ ਲੈ ਕੇ ਡਿਸਪਿਊਟ ਚੱਲਣ ਦਿਆ ਸੀ।
ਹੂੰ ਹੂੰ ਓਕੇ।
ਇਸ ਪ੍ਰਾਪਰਟੀ ਦਾ ਸਾਡੇ ਕੋਲ ਸਟੇ ਵੀ ਹੈਗਾ ਜੀ।
ਹੂੰ ਹੂੰ
ਜਿਹੜਾ ਜਰਨੈਲ ਢੋਟ ਹੈ, ਇਹਨੇ ਮਨੋਜ ਕੁਮਾਰ ਅਗਰਵਾਲ ਨੂੰ ਲਾਲਚ ਦਿੱਤਾ, ਪੈਸੇ ਦਿੱਤੇ ਕਹਿ ਲਓ, ਤੇ ਉਹਦੇ ਕੋਲੋਂ ਆਪਣੇ ਨਾਂ ਤੇ ਰਜਿਸਟਰੀ ਕਰਾਉਣ ਪੈ ਗਿਆ। ਇਹ ਆਪ ਨਹੀਂ ਕਰਾਉਂਦਾ ਕਿਉਂਕਿ ਮੌਜੂਦਾ ਕੌਂਸਲਰ ਗਾਂਹ ਨੇ ਦੋ ਬੰਦੇ ਰੱਖੇ, ਇੱਕ ਗੁਰਸੇਵਕ ਬਰਾੜ, ਇੱਕ ਗੁਰਪ੍ਰੀਤ ਸਿੰਘ।
ਹੂੰ ਹੂੰ
ਤੇ ਸਾਨੂੰ ਸਤਾਰਾਂ ਉੱਨੀ ਤਰੀਕ ਨੂੰ ਸੱਤਵੇਂ ਮਹੀਨੇ ਉੱਨੀ ਜੁਲਾਈ ਨੂੰ ਸ਼ਾਮੀ ਸਾਢੇ ਪੰਜ ਵਜੇ ਫੋਨ ਆਉਂਦਾ ਕਿ ਤੁਹਾਡੇ ਹੋਟਲ ਦੀ ਰਜਿਸਟਰੀ ਮਨੋਜ ਅਗਰਵਾਲ ਕਿਸੇ ਹੋਰ ਨੂੰ ਕਰ ਰਿਹਾ।
ਓਕੇ।
ਜਦੋਂ ਅਸੀਂ ਮੌਕੇ ਤੇ ਪਹੁੰਚੇ, ਉਦੋਂ ਗੁਰਪ੍ਰੀਤ ਸਿੰਘ ਬਰਾੜ ਨਾਂ ਦਾ ਇੱਕ ਵਿਅਕਤੀ, ਇੱਕ ਗੁਰ ਗੁਰਸੇਵਕ ਸਿੰਘ ਤੇ ਇੱਕ ਇਹਦਾ ਬ੍ਰਦਰ, ਨਾਂ ਨਹੀਂ ਮੈਨੂੰ ਪਤਾ, ਐਨਕਾਂ ਲਾਉਂਦਾ ਵਾ, ਇੱਥੇ ਨਾਲ ਦੇ ਬੰਨੇ ਬਹਿੰਦਾ ਵਾ।
ਹੂੰ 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 ਹੂੰ
ਇਹ ਮੌਕੇ 'ਤੇ ਉੱਥੇ ਸਾਡੇ ਕਾਬੂ ਆ ਗਏ। ਫਿਰ ਅਸੀਂ ਆਪਣੇ ਵਕੀਲ ਸਾਹਿਬ ਨੂੰ ਮੌਕੇ 'ਤੇ ਸੱਦਿਆ, ਛੇ ਵੱਜ ਗਏ ਸ਼ਾਮ ਦੇ।
ਮਾਈਕ ਥੱਲੇ
ਹੂੰ ਹੂੰ
ਅਸੀਂ ਆਪਣੇ ਡਾਕੂਮੈਂਟ ਤਹਿਸੀਲਦਾਰ ਸਾਹਿਬ ਨੂੰ ਦਿੱਤੇ,
ਥੱਲੇ ਮਾਈਕ।
ਹੂੰ ਹੂੰ
ਉਹ ਕਹਿੰਦੇ ਜੀ ਇਹ ਫੋਟੋ ਲੱਥ ਗਈ ਆ। ਫਿਰ ਅਸੀਂ ਜੋ ਉਹਨਾਂ ਨੂੰ ਆਪਣੇ ਡਾਕੂਮੈਂਟ ਦਿੱਤੇ, ਇਹਨਾਂ ਨੇ ਉਹਨਾਂ ਦੀ ਰਜਿਸਟਰੀ ਕੈਂਸਲ ਕਰਤੀ ਜਿਹੜੀ ਇਹ ਕਰਨ ਗਏ ਕਿ ਮੈਂ ਰਜਿਸਟਰੀ ਨਹੀਂ ਕਰ ਸਕਦਾ, ਤੁਹਾਡਾ ਕੋਰਟ 'ਚ ਮੈਟਰ ਹੈ।
ਹੂੰ ਹੂੰ
ਤੇ ਉਹਦੇ ਹੁਣ ਸਾਨੂੰ ਇੱਕ ਧਮਕੀਆਂ ਦੇ ਰਿਹਾ ਕਿ ਮੈਂ ਕਬਜ਼ਾ ਕਰ ਜੂੰਗਾ। ਇੱਕ ਸਾਲ ਹੋ ਗਿਆ ਮੈਂ ਇਸ ਹੋਟਲ ਦੇ ਅੰਦਰ ਸੋ ਰਿਹਾ ਵਾਂ, ਤੇ ਇੰਨਾ ਕੁ ਜ਼ਿਆਦਾ ਮੈਂ ਟੈਨਸ਼ਨ ਜਾਂ ਪ੍ਰੈਸ਼ਰਾਈਜ਼ ਹੋ ਚੁੱਕਿਆ ਕਿ ਮੈਂ ਮੇਰਾ ਜੀ ਕਰਦਾ ਮੈਂ ਸੁਸਾਈਡ ਕਰਨਾ ਜੇ ਮੈਨੂੰ ਇਨਸਾਫ ਨਾ ਨਾ ਮਿਲਿਆ, ਕਿਉਂਕਿ ਸਰਕਾਰ ਜਰਨੈਲ ਸਿੰਘ ਢੋਟ ਦੀ ਆ।
ਹੂੰ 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 ਹੂੰ
ਤੇ ਇਹ ਮਨੋਜ ਕੁਮਾਰ ਅਗਰਵਾਲ ਦੇ ਖਿਲਾਫ ਮੈਂ ਇੱਕ ਦਰਖਾਸਤ ਸੀਪੀ ਸਾਹਿਬ ਨੂੰ ਦਿੱਤੀ ਆ, ਜਿਹੜੀ ਈਓ ਵਿੰਗ 'ਚ ਪਈ ਆ। ਅੱਜ ਛੇ ਮਹੀਨੇ ਹੋ ਗਏ ਆ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ। ਮੈਂ ਸੀਪੀ ਸਾਹਿਬ ਨੂੰ ਗੁਹਾਰ ਲਾਉਂਦਾ, ਬੇਨਤੀ ਕਰਦਾ ਕਿ ਉਹਦੀ ਇਨਕੁਆਇਰੀ ਕਰਕੇ ਮਨੋਜ ਅਗਰਵਾਲ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਤੁਸੀਂ ਬਾਹਰ ਇੱਕ ਪੋਸਟਰ ਲਾਇਆ ਜਿਹਦੇ 'ਚ ਉਹਨਾਂ ਨੂੰ ਜਰਨੈਲ ਸਿੰਘ ਢੋਟ ਨੂੰ ਤੁਸੀਂ ਜ਼ਿੰਮੇਵਾਰ ਠਹਿਰਾਇਆ।
ਹਾਂਜੀ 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 ਹਾਂਜੀ।
ਉਹ ਤੁਸੀਂ ਪੋਸਟਰ ਕਿਉਂ ਲਗਾਇਆ?
ਮੈਂ ਇਸ ਕਰਕੇ ਲਾਇਆ ਕਿ ਮੈਂ ਇੰਨਾ ਕਿ ਜ਼ਿਆਦਾ ਪ੍ਰੈਸ਼ਰਾਈਜ਼ ਹੋ ਚੁੱਕਾ ਵਾਂ ਕਿ ਮੈਂ ਜੀ ਕਰਦਾ ਮੈਂ ਆਪਣੇ ਆਪ ਨੂੰ ਨਾ ਸੁਸਾਈਡ ਕਰ ਲਾਂ ਜੀ।
ਹੂੰ ਹੂੰ
ਤਾਂ ਕਰਕੇ ਲਾਇਆ ਕਿ ਜੇ ਕੋਈ ਸਾਡੀ ਅਬੀ ਨਬੀ ਹੋ ਗਈ ਮੇਰੇ ਜਾਂ ਮੇਰੀ ਪ੍ਰਾਪਰਟੀ ਨੂੰ ਹੋ ਗਈ, ਤੇ ਇਹਦਾ ਜ਼ਿੰਮੇਵਾਰ ਜਰਨੈਲ ਸਿੰਘ ਢੋਟ ਹੋਏਗਾ ਜੀ।
ਕੀ ਤੁਹਾਨੂੰ ਕੋਰਟ 'ਚ ਵਿਸ਼ਵਾਸ ਨਹੀਂ ਹੈ ਜੀ?
ਜੀ ਸਾਨੂੰ ਕੋਰਟ 'ਚ ਪੂਰਾ ਵਿਸ਼ਵਾਸ ਹੈ ਜੀ, ਪਰ ਇਹ ਟਲਦਾ ਨਹੀਂ ਬੰਦਾ। ਇਹ ਸਾਨੂੰ ਆਨੇ ਮੈਨੂੰ ਧਮਕੀਆਂ ਵੀ ਦਵਾਉਂਦਾ ਵਾ ਤੇ ਪੁਲਿਸ ਦੀਆਂ ਧਮਕੀਆਂ ਦਵਾਉਂਦਾ ਵਾ, ਕਿਉਂਕਿ ਸਰਕਾਰ ਇਹਨਾਂ ਦੀ ਹੈ ਜੀ। ਅਸੀਂ ਇਹਦੇ ਵਿੱਚ ਹੁਣ ਕੁਝ ਨਹੀਂ ਕਰ ਸਕਦੇ, ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਜੀ।
ਠੀਕ ਹੈ।
ਮਾਮਲਾ ਇਹ ਤੁਹਾਡੇ ਤੇ?
जी, बात ऐसी है कि ये जो पीछे होटल है ना, डी एस होटल, ये हमारा है, ये मेरे फादर साहब के नाम पे है। ये लोग काफ़ी काफ़ी टाइम से उनको धमकियाँ दे रहे हैं, उनको कह रहे हैं हमने तेरे को गोली मार देनी है। फिर उनके पीछे पीछे भी यही जाते हैं, जैसे हम अपने ऑफिस से निकले हमारे साथ साथ पीछे पीछे आते हैं। हमें अलग अलग जनों से फ़ोन भी कराया है कि हमने आपको मार देना है, आप हमारा कुछ नहीं कर सकते। हमने पुलिस कंप्लेंट भी की है अलग अलग थानों में, फिर भी वो ये इनको कोई डर ही कोई नहीं है। कहते हैं आपने जो करना कर लो, ना कोई कार्रवाई हुई है। हमने सी पी साहब के ऑफिस में भी कंप्लेंट दी है और भी अलग अलग जगहों पे दी है, पर कोई कार्रवाई नहीं हुई। फिर हम हार के मतलब अपने काउंसलर साहब के पास आए कि मतलब आप हमारे साथ खड़े हो, तो इन्होंने इनको भी अप्रोच किया कि आप पीछे हो जाओ। जब ये पीछे नहीं हुए तो फिर ये नए स्टंट करने इन्होंने शुरू कर दिए कि मतलब ये किसी तरह की पॉलिटिकली प्रेशर इन पे डले और ये बैक ऑफ हो जाएं। पर ये अभी हमारे साथ ही है, इन्होंने हमारी काफ़ी हेल्प भी की है और हमें हमारे साथ ही खड़े हैं, इसलिए नया पॉलिटिकल स्टंट कर रहे हैं कि हाँ भाई किसी तरह ये पीछे हो जाएं। हमारे को इतना हरास करते हैं ओपनली, कोई डर ही नहीं है, ओपनली कह देते हैं कि हाँ भाई मैंने गोली मार देनी है। मेरे फादर साहब काफ़ी दिनों तो क्या ही समझेंगे। बस ये है कि हम लोग बहुत परेशान होके हमने आखिरकार हम काउंसलर साहब के पास आए कि हाँ भाई आप हमारा रास्ता निकालो, हमारी हेल्प करो। जब से ये हमारे साथ खड़े हुए हैं फिर इन्होंने मतलब ये नई नई पोस्ट डालनी शुरू कर दी है रोज़ की, कभी सी एम साहब को डाल देते हैं, कभी कोई वीडियो डाल देते हैं। अब आज ये इन्होंने नया ये स्टंट किया कि भाई बोर्ड लगा दिया है, मतलब चोर भी हों और उसके बाद भी मतलब ये काम करें। तो बस इसलिए हम आए थे कि चलो आज हम भी अपनी क्लैरिफिकेशन दें कि ये एक बोर्ड लगाने का पर्पस मतलब इनका बनता ही कोई नहीं है, ये काम तो हमें करना चाहिए था कुछ महीने पहले, पर हम शांति से बैठे थे, पर ये हमारे काम मतलब हमारी जगह यही काम कर रहे हैं, वही जो काम बनता बनता ही हमारा करना था।
अब आपकी जगह पे कब्जा किया उन्होंने, क्या है सर?
इस टाइम पे तो ये देखो प्रॉपर्टी तो हमारे हमारे नाम ही है, सारे हमारे पास राइट कागज़ है और ये लोग पोजेशन लेके बैठे हैं। तो हमने तो लीगली भी सब काम किया हुआ है, पुलिस को भी सारे दिए हैं, बट बात वही है कि इनकी थोड़ी पॉलिटिकल अप्रोच है, कुछ मतलब इनके कनेक्शन ऐसे होंगे कि हाँ भाई ये भी मतलब काम सिलने को नहीं आ रहा। फिर अब हमारे साथ काउंसलर साहब हैं ये, हाँ तभी हमारे साथ खड़े हैं।
काउंसलर साहब ने भी कुछ देखा ही है तभी हमारे साथ खड़े हुए हैं। आज उन्होंने भी सब कुछ देखा, हर चीज़ देख के तभी वो खड़े हुए हैं।
हमारे पास भी सारे इनके पास लीगली तो कोई डॉक्यूमेंट है नहीं है, पर फिर उसके बाद भी अगर पोजेशन जता के बैठे हैं तो ये तो लीगली भी गलत है, सब चीज़ें गलत ही हैं। पर ये अपने आप में अपने आप को कहते हैं मालिक हम हमारे को रोज़ नए नए अलग बंदों से थ्रेट, हमारे को हमारे ऑफिस के अंदर बंदे भी इकट्ठे करके लेके आए हैं थ्रेट करने के लिए। फिर जब हम घर जाते हैं कभी कोई बंदा हमारा फॉलो कर रहा है, कोई बंदा फॉलो कर रहा है, मतलब हमारे को बहुत मेंटली परेशान किया। मेरे पापा भी कई, कई काफ़ी टाइम से इसीलिए हॉस्पिटलाइज हैं क्योंकि इनसे जे मतलब कल को उनको कुछ होता है या हमें कुछ होता है तो उसकी यही जिम्मेदार है, क्योंकि हमें इतना मेंटली इन्होंने हरास करके रखा हुआ है।
इसी वजह से ठीक नहीं है, इन्हीं इन्हीं की।
कभी किसी से करा देते हैं कि हाँ भाई, तू मतलब इनका वो छोड़ दे, कि जब जगह ही हमारी है, जब जब तभी।
ਮਸਲਾ ਤੇ ਕੋਈ ਨਹੀਂ ਹੈਗਾ ਜੀ। ਹਾਂਜੀ। ਤੇ ਬੇਸਿਕਲੀ ਬੜੇ ਕਰੈਕਟਰਲੈਸ ਲੋਕ ਨੇ। ਅਸੀਂ ਇਲਾਕੇ ਦੀ ਸੇਵਾ ਕਰਦੇ ਆ, ਇਹਨਾਂ ਨੂੰ ਬਰਦਾਸ਼ਤ ਨਹੀਂ ਹੈ। ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਨੇ, ਪੋਲੀਟੀਕਲ ਸਟੰਟ ਬਣਾਉਂਦੇ ਨੇ। ਕਿਸੇ ਇਮਾਨਦਾਰ ਬੰਦੇ ਦੀ ਛਵੀ ਨੂੰ ਖਰਾਬ ਕਰਨ ਵਾਸਤੇ ਬਹੁਤ ਘਿਨਾਉਣੀਆਂ ਹਰਕਤਾਂ ਕਰਦੇ ਨੇ, ਜਿਹਦੇ ਵਿੱਚੋਂ ਇੱਕ ਹਰਕਤ ਤੁਸੀਂ ਵੇਖ ਰਹੇ ਹੋ। ਅੱਜ ਤੱਕ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੀ ਇਹੋ ਜਿਹਾ ਕੰਮ ਨਹੀਂ ਆਇਆ ਹੈਗਾ ਕਿ ਕਿਸੇ ਤੋਂ ਡਰਦੇ ਬੋਰਡ ਲਾਏ ਹੋਣ। ਕੋਈ ਬੰਦਾ ਡਰਦਾ ਤੇ ਕਿਸੇ ਜ਼ਿੰਮੇਵਾਰ ਬੰਦੇ ਕੋਲ ਜਾਂਦਾ, ਜੀ ਮੈਨੂੰ ਡਰ ਲੱਗਦਾ, ਮੈਨੂੰ ਇਹ ਤੋਂ ਬਚਾਓ, ਜਾਂ ਥਾਣੇ ਜਾਂਦਾ ਜਾਂ ਕੋਈ ਕੰਪਲੇਂਟ ਕਰਦਾ। ਇਹਨੂੰ ਪੁੱਛਿਆ ਨਹੀਂ ਅੱਜ ਤੱਕ ਕੋਈ ਕਾਰਵਾਈ ਕੀਤੀ ਨਾ ਇਹਦੇ ਨਾਲ ਮੇਰਾ ਬੋਲ ਨਾ ਚਾਲ, ਨਾ ਹੈਲੋ ਨਾ ਹਾਏ, ਨਾ ਸਤਿ ਸ੍ਰੀ ਅਕਾਲ, ਨਾ ਸਤਿ ਸਰ। ਇਸ ਬੰਦੇ ਨੇ, ਮੈਂ ਇਹਦੇ ਖਿਲਾਫ ਕੰਪਲੇਂਟ ਕਰਤੀ ਪੁਲਿਸ ਸਟੇਸ਼ਨ 'ਚ ਕੱਲ੍ਹ ਦੀ। ਇਹਨੇ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ, ਇਹਨੇ ਮੇਰੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦਾ ਖਮਿਆਜਾ ਇਹਨੂੰ ਭੁਗਤਣਾ ਪਏਗਾ। ਮੈਂ ਜਿੱਥੋਂ ਤੱਕ ਜਾ ਸਕਦਾ ਹੋਊਂਗਾ ਜਾਊਂਗਾ। ਮੈਂ ਲੋਕਾਂ ਦਾ ਸੇਵਾਦਾਰ ਹਾਂ, ਲੋਕਾਂ ਦਾ ਚੁਣਿਆ ਨੁਮਾਇੰਦਾ, ਲੋਕਾਂ ਨਾਲ ਮੈਂ ਖੜਦਾ ਤੇ ਖੜਦਾ ਰਹੂੰਗਾ। ਮੈਨੂੰ ਇਹੋ ਜਿਹੇ ਚੋਰ ਉਚੱਕਿਆਂ ਦੀ ਕੋਈ ਪਰਵਾਹ ਨਹੀਂ ਹੈ। ਇਮਾਨਦਾਰ ਬੰਦਿਆਂ ਦੀ ਜਗ੍ਹਾ ਮੱਲ ਕੇ ਬੈਠਾ, ਉਹਨਾਂ ਨੂੰ ਰਜਿਸਟਰੀ ਕਰਤੀ, ਕਬਜ਼ਾ ਦਿੰਦਾ ਨਹੀਂ ਪਿਆ, ਠੱਗੀ ਮਾਰਦਾ ਪਿਆ, ਉਹਨਾਂ ਨੂੰ ਧਮਕੀਆਂ ਲਾਉਂਦਾ ਪਿਆ। ਉਹ ਬੰਦਾ ਹਸਪੀਟਲ 'ਚ ਬਿਮਾਰ ਪਿਆ। ਜੇ ਉਹਦੀ ਇਹਨੇ ਜੋ ਇਹ ਇੱਥੇ ਲਿਖਿਆ ਨਾ, ਇਹ ਸਾਰਾ ਕੁਝ ਇਹ ਹੋਟਲ ਦੇ ਮਾਲਕਾਂ ਵੱਲੋਂ ਪੁਲਿਸ ਸਟੇਸ਼ਨ 'ਚ ਕੰਪਲੇਂਟ ਹੋਈ ਹੈ ਕਿ ਜੇ ਸਾਡੇ ਪਰਿਵਾਰ, ਸਾਡੇ ਘਰ ਦੇ ਮੁਖੀ ਨੂੰ ਕੋਈ ਹਰਕਤ ਹੋ ਗਈ, ਕੋਈ ਮਾੜੀ ਮਿਸ ਹੈਪਨਿੰਗ ਹੋ ਗਈ, ਤੇ ਉਹਦਾ ਜ਼ਿੰਮੇਵਾਰ ਇਹ ਬੰਦੇ ਹੋਣਗੇ। ਤੇ ਇਹ ਆਪਣੀਆਂ ਚੋਰੀਆਂ ਨੂੰ ਛੁਪਾਉਣ ਵਾਸਤੇ ਮੇਰਾ ਨਾਲ ਇੱਕ ਇਹਨਾਂ ਨੇ ਬੋਰਡ ਲਾਤਾ, ਮਾੜੀ ਕਰਤੂਤ ਕੀਤੀ ਹੈ। ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਏਗਾ।